ਤੁਸੀਂ ਵਧੀਆ, ਪਰ ਮੈਂ ਜਦੋਂ ਖੇ- ਹਰਜੀਤ ਦੀ ਰੇਡ ਮੈਂ ਜਿੰਦੀ ਮੈਂ ਖੇਡਦਾ ਬਹੁਤ ਘੱਟ ਦੇਖਿਆ ਹਰਜੀਤ। ਮੈਂ ਉਹਦੇ ਮੈਚ ਦੇ ਬਾਅਦ 'ਚ ਦੇਖਿਆ ਜਾਂਦੀ, ਉਹ ਮੈਂ ਲਾਈਕ ਕਰਨ ਲੱਗੇ ਬੰਦਾ ਜੋ ਖਿਲਾਫ ਰੇਡਾਂ ਪਾਉਂਦਾ ਸੀ।
ਬਾਤ ਹੈ। ਹੂੰ ਹੂੰ
ਇਹ ਰੇਡ ਮੈਨੂੰ ਹਰਜੀਤ ਦੀ ਵਧੀਆ ਲੱਗੀ, ਗੁਣ ਵੀ ਮੈਨੂੰ ਵਧੀਆ ਲੱਗਦਾ ਜੀ।
ਹੂੰ ਹੂੰ
ਜੀਤੀ ਗੁਣ ਪੂਰਾ ਉਦੋਂ ਹਕੀਮਪੁਰੇ ਖੇਡਿਆ ਜੀਤੀ ਗੁਣ ਉਸ ਸਾਲ ਘੁਲ ਕੇ, ਇਹ ਪਹਿਲਾਂ ਤਾਂ ਘੁਲਣ ਚ ਜਿੱਤਿਆ ਨੇ, ਫਿਰ ਹਕੀਮਪੁਰ ਖੇਡਿਆ।
ਆ
ਉਸ ਸਾਲ ਮੈਂ ਜੀਤੀ ਜਾਂ ਜੀਤੀ ਗੁਣ ਮੈਨੂੰ ਵਧੀਆ ਲੱਗਦਾ ਇਸ ਟਾਈਮ।
ਹੂੰ
ਇਸ ਟਾਈਮ ਰੇਡਰ ਦਾ ਜੀ ਆਪਾਂ ਨੂੰ ਦੁੱਲਾ ਵਧੀਆ ਲੱਗਦਾ ਬੱਗਿਆਂ ਵਾਲਾ ਤੇ ਪਾਲਾ ਲੱਗਦਾ ਵਧੀਆ।
ਹੂੰ ਹੂੰ
ਚੱਲ ਜੀ, ਉਦੋਂ ਮੈਂ ਇੱਥੋਂ ਕੈਨੇਡਾ ਤੋਂ ਗਿਆ ਜੀ ਉਸ ਮੈਚ ਦੇ ਵਿੱਚ।
ਤੁਹਾਡੇ
ਉਦੋਂ ਮੋਟਰਸਾਈਕਲ ਬਹੁਤ ਵੱਡੀ ਗੱਲ ਹੁੰਦੀ। ਉਦੋਂ ਪਹਿਲਾਂ ਮੋਟਰਸਾਈਕਲ ਰੱਖੇ ਉਹਨਾਂ ਨੇ, ਉਹ ਵੀ ਮੈਂ ਜਿੱਤੇ ਬੱਦੋਵਾਲ ਤੋਂ। ਉਹ ਉਦੋਂ ਜਦੋਂ ਕਿਤੇ ਮੋਟਰਸਾਈਕਲਾਂ ਦੇ ਬਹੁਤ ਵੱਡੀ ਗੱਲ ਹੁੰਦੀ ਵੀ ਉੱਥੇ ਮੋਟਰਸਾਈਕਲ ਟੀਮਾਂ ਸਾਰੀਆਂ ਜਾ ਵੜਦੀਆਂ।
ਹੂੰ
ਜਦੋਂ ਕਾਰ ਰੱਖੀ, ਸਾਰੇ ਪੰਜਾਬ 'ਚ ਰੌਲਾ ਪੈ ਗਿਆ ਵੀ ਉੱਥੇ ਕਾਰ ਰੱਖਤੀ ਹੈ, ਰੱਖਦੀ ਆ।
ਹੂੰ
ਉੱਥੇ ਟੀਮਾਂ ਬਣ ਗਈਆਂ ਪੂਰੀਆਂ ਵਧੀਆ।
ਹੂੰ
ਮੈਂ ਉਸ ਟਾਈਮ ਉਸ ਸਾਲ ਕਾਲੂ ਨਾਲ ਖੇਡਦਾ ਸੀ।
ਹੂੰ
ਕਾਲੂ ਦਾ ਖਣੀ ਇੱਧਰ ਸੀਗਾ ਕੱਪ ਕਿਤੇ ਜੀਰੇ ਕੋਲੇ। ਉਹ ਮੈਨੂੰ ਕਹਿੰਦਾ ਮੇਰੇ ਨਾਲ ਮੇਰਾ ਕੱਪ ਆ। ਮੈਂ ਕਿਹਾ ਕਾਲੂ ਇੱਥੇ ਕਾਰ ਆ ਵੀ ਆਪਣੇ ਏਰੀਏ 'ਚ। ਕਾਲੂ ਕਹਿੰਦਾ ਫਿਰ ਤੂੰ ਇੱਥੇ ਖੇਡ ਲੈ। ਮੈਂ ਚੱਲ ਉੱਧਰ ਜਾ ਵੜਨਾ, ਹੋਰ ਜਾਫੀ ਲੈ ਜਾਂਦਾ। ਤੇ ਮੈਂ ਫਿਰ ਇੱਥੇ ਫੋਨ ਮਾਰਿਆ, ਟੀਮ ਨਾਰਮਲੀ ਬਰਿੰਦਰ ਦੌਧਰ, ਮੈਂ ਨਾਲ ਬਰਿੰਦਰ ਦੌਧਰ ਨੂੰ ਮਾਰਿਆ ਫੋਨ, ਉਹਦਾ ਪਿਆਰ ਆਪਣਾ ਭਰਾਵਾਂ।
ਜੀ।
ਤੇ ਉਹਨੂੰ ਮੈਂ ਬਰਿੰਦਰ ਨੂੰ ਮੈਂ ਕਿਹਾ ਟੀਮ ਬਣਾ ਲਈਏ। ਬਰਿੰਦਰ ਕਹਿੰਦਾ ਬਣਾ ਲੈਂਦੇ ਆ। ਉਹਨੇ ਸੁਖਬੀਰ ਨੂੰ ਮਾਰਿਆ ਫੋਨ, ਲਾਲੀ ਜਿਹੜਾ ਮੈਂ ਬਾਬੇ ਨੂੰ ਮਾਰਿਆ, ਜਲਾਲ ਦੇ ਨੂੰ, ਉਦਾਂ ਹੀ ਟੀਮ ਬਣਾ ਲਈ। ਮੈਂ ਬਰਿੰਦਰ ਤੇ ਅਮਰੂ ਜਨੇਤਪੁਰੇ ਨੂੰ ਮਾਰਿਆ, ਉੱਧਰ ਟੀਮ ਬਣ ਗਈ ਸਾਡੀ। ਠੀਕ ਟੀਮ ਬਣ ਗਈ, ਵਧੀਆ ਬਣ ਗਈ ਜਾਂਦੀ। ਤੇ ਉਧਰੋਂ ਖਾਨੋ ਵਾਲੀ ਦੀ ਟੀਮ ਪੂਰੀ ਤਕੜੀ ਬਣਾਈ ਹੋਈ ਸੀਗੀ, ਜੱਸਾ ਰੇਡਰ ਤੇ ਕੰਦਾ ਬਿਹਾਰੀਪੁਰੀਆ ਬਾਹਰੋਂ ਗਿਆ ਜੀ, ਤੇ ਗੁਲਜ਼ਾਰੀ ਮੂਨਕ ਵਾਲਾ ਤੇ ਪੰਡਤ ਸੀ ਰਸੂਲਪੁਰ ਵਾਲਾ, ਜਾਫੀ ਮੰਗੀ, ਬਿੱਟੂ, ਗੋਗੋ ਪੂਰੇ ਰੀਲਾਂ ਤੇ ਸੀ।
ਹੂੰ ਹੂੰ ਹੂੰ
ਹਾਂਜੀ, ਇਹਨਾਂ ਨੇ ਪਾਲਿਆ ਸੀ ਰੌਲਾ ਵੀ ਇਹ ਬੈਨ ਆ ਕੈਨੇਡਾ ਦੇ ਖਾਨੋ ਵਾਲੀ ਨੇ। ਇਹਨਾਂ ਦਾ ਚੱਲ ਕੀ ਪਲੇਅਰਾਂ ਦਾ ਮਹਾ ਪਲੇਅਰਾਂ ਦਾ ਹੁੰਦਾ ਸੀ ਪੱਪੂ, ਪਲੇਅਰਾਂ ਦਾ ਪਿਆਰ ਸੀ, ਖੇਡਦਾ ਸੀ ਉਹਨਾਂ ਸਾਰਿਆਂ ਨੂੰ।
ਜੀ ਆਉਂਦੀ ਆ।
ਬਿੱਟੂ ਨਾਲ ਬਿੱਟੂ ਨਾਲ ਆਪਣਾ ਭਰਾਵਾਂ ਵਾਲਾ ਪਿਆਰ ਸੀ। ਹਰਿਆਣੇ, ਹਾਂ, ਹਰਿਆਣੇ ਵਾਲਾ ਪਾਟਲਾ, ਉਹ ਮੈਨੂੰ ਬਿੱਟੂ ਉਧਰ ਲਿਆਉਂਦੇ ਹਰਿਆਣੇ ਵਾਲੇ ਪਾਟਲ ਨਾਲ ਬਹੁਤ ਭਰਾਵਾਂ ਵਾਲਾ ਪਿਆਰ ਪੈ ਗਿਆ ਆਪਣਾ।
ਬਿੱਟੂ ਦੁਗਾਲ। ਹੂੰ ਜੀ।
ਪਾਟਲ ਨਾਲ ਹੁਣ ਵੀ ਜੋ ਜਾਈਦਾ ਮਿਲੀਦਾ ਦਿੱਲੀ ਆਪਣੀ ਰੱਖਦਾ ਆਪਾਂ ਨੂੰ ਪੂਰਾ ਵਧੀਆ ਲੱਗਣਾ ਵੀ ਆਪਣੇ ਏਰੀਏ 'ਚ ਟੂਰਨਾਮੈਂਟ ਆ।
ਪਾਟਿਲ। ਹੂੰ
ਮੈਂ ਕਹਿਣਾ ਬਿੱਟੂ ਚੱਲ ਇੱਧਰ ਖੇਡ ਲੈਂਦੇ ਹਾਂ, ਕੋਈ ਚੱਕਰ ਨੀ। ਤੇ ਉਦੋਂ ਫਿਰ ਖਾਨੋ ਵਾਲੀ ਨੇ ਪਾਲਿਆ ਰੌਲਾ ਉੱਥੇ, ਇਕੱਠ ਬਹੁਤ ਸੀ, ਗੱਡੀ ਰੱਖੀ ਹੈ, ਇਕੱਠ ਜਾਂਦੀ ਇੰਨਾ ਹੀ ਤੇ ਲੋਕ ਚ ਲੋਕ ਚਾਹੁੰਦੇ ਹੀ ਪੱਪੂ ਖੇਡੇ।
ਹੂੰ ਜੀ
ਦਰਸ਼ਕਾਂ ਦਾ ਪਿਆਰ ਮਹਾਰਾਜ ਦੀ ਕਿਰਪਾ ਨਾਲ ਬਹੁਤ।
ਜੀ ਬਿਲਕੁਲ, ਆਬਵੀਅਸਲੀ ਜੀ।
ਤੇ ਕਮੇਟੀ ਵਾਲੇ ਲੋਕਾਂ ਜਿਵੇਂ ਦਰਸ਼ਕਾਂ ਨੇ ਕਹਤਾ ਵੀ ਪ- ਰੌਲਾ ਪਤਾ ਜਿਵੇਂ ਵੀ ਜੋ ਉਹਨੂੰ ਕ- ਉਹਨੇ ਬੋਲਿਆ ਵੀ ਪੱਪੂ ਬੈਨ ਖਾਨ ਵਾਲੇ ਉੱਪਰ ਰੌਲਾ ਪਾਉਂਦਾ ਜੀ, ਜਿੱਦਾਂ ਉਹ ਕਰਦਾ ਸੀ ਗਰਾਊਂਡ ਤੇ, ਉਹਨਾਂ ਨੇ ਕਮੇਟੀ ਵਾਲਿਆਂ ਨੇ ਬੋਲਤਾ ਵੀ ਉਹ ਤਾਂ ਖੇਡੂਗਾ, ਵੀ ਇਹਦਾ ਆਲ ਓਪਨ ਆ, ਵੀ ਇਹ ਕਿਹੜਾ ਅਕੈਡਮੀਆਂ ਦੇ ਮੈਚ ਆ, ਵੀ ਆਲ ਓਪਨ ਰੱਖੀ ਪੈਣ ਨੇ ਗੱਡੀਆਂ ਰੱਖੀਆਂ ਵੀ ਕੋਈ ਪਲੇਅਰ ਖੇਡ ਸਕਦਾ ਵਾ।
ਹੂੰ ਹੂੰ ਅੱਛਾ ਜੀ।
ਤੇ ਉਦੋਂ ਫਿਰ ਗੱਡੀਆਂ ਰੱਖਤੀਆਂ। ਉਹ ਫਾਈਨਲ ਮੈਚ ਆ ਸਾਡਾ, ਉਹ ਮੈਚ ਮੈਂ ਦਸ ਜੱਫੇ ਲਾਏ ਕਿੰਦੇ ਨੂੰ, ਜੱਸੇ ਨੂੰ ਤੇ ਗੁਲਜ਼ਾਰੀ ਨੂੰ, ਚਾਰਾਂ ਨੂੰ ਰੇਡਰਾਂ ਨੇ।
ਹੂੰ
ਸਾ ਰੇਡਰ ਸੀ ਤੇ ਮੈਂ ਜਾਫੀ ਸੀ ਉਸ ਸਾਲ।
ਹੂੰ
ਉਦੋਂ ਰਿਕਾਰਡ ਹੋ ਜਾਂਦੀ, ਰਿਕਾਰਡ ਸੀ ਵੀ ਕਾਰ ਰੱਖੀ। ਫਿਰ ਮੇਰੀ ਦੁੱਲੇ ਨਾਲ ਗੱਲ ਹੋਈ ਸੁਰਖਪੁਰੀ ਨੇ।
ਤੇ ਰਿਕਾਰਡ। ਹੂੰ।
ਦੁੱਲਾ ਮੈਨੂੰ ਕਹਿੰਦਾ ਤੂੰ ਫੋਨ ਨਹੀਂ ਕੀਤਾ। ਮੈਂ ਕਿਹਾ ਆਪਣਾ ਤਾਲਮੇਲ ਹੀ ਨਹੀਂ ਬਣਿਆ। ਮੈਂ ਕਿਹਾ ਪੈਰ ਤੇ ਟੀਮ ਬਣਾਈ ਆ। ਦੁੱਲਾ ਮੈਨੂੰ ਕਹਿੰਦਾ ਮੈਂ ਆ ਜਾਣਾ ਸੀ, ਕਹਿੰਦਾ ਤੂੰ ਫੋਨ ਕਰ ਦਿੰਦਾ। ਉਹਦਾ ਨਾਂ ਹੀ ਬਹੁਤ ਸੀ ਵੀ ਕਾਰ।